ਤੇ ਅਮਨ ਜੀ, ਆਪਾਂ ਫਿਰ ਜੀ
ਅਗਲਾ ਸੱਦਾ ਜਾ ਰਿਹਾ ਜੀ ਸਿਮਰਨਜੀਤ ਕੌਰ ਨੂੰ।
ਆਓ ਜੀ ਸਿਮਰਨਜੀਤ ਜੀ।
ਚੱਕੋ ਜੀ ਸਵਾਲ ਤੇ ਮਾਈਕ।
ਸਿਮਰਨਜੀਤ ਜੀ, ਕਿਹੜੇ ਜ਼ਿਲ੍ਹੇ ਚੋਂ ਮੱਲ ਮਾਰ ਕੇ ਆਏ ਤੁਸੀਂ?
ਗੁਰਦਾਸਪੁਰ।
ਗੁਰਦਾਸਪੁਰ ਤੋਂ, ਮਿਸ ਗੁਰਦਾਸਪੁਰ ਸਿਮਰਨਜੀਤ। ਬਹੁਤ ਅੱਛਾ ਸਿਮਰਨਜੀਤ ਜੀ। ਲਹਿੰਦਾ ਜਾਂ ਪੱਛਮੀ Punjab, ਕਿਹੜਾ Punjab ਹੈ? ਕਿਹੜੇ Punjab ਆਪਾਂ ਕਹਿ ਦਿੰਦੇ ਆ ਉਹ ਲਹਿੰਦਾ Punjab ਆ ਜਾਂ ਪੱਛਮੀ Punjab ਆ, ਕਿਹੜਾ Punjab ਆ?
ਲਹਿੰਦਾ Punjab ਲਹਿੰਦਾ Punjab, ਪੱਛਮੀ Punjab ਜਿਹੜਾ ਪਾਕਿਸਤਾਨ 'ਚ ਰਹਿ ਗਿਆ ਉਹ ਲਹਿੰਦਾ।
ਜੀ ਬਿਲਕੁਲ, ਸਾਡੇ Punjab ਦੇ ਦੋ ਹਿੱਸੇ ਹੋ ਗਏ,
ਜੀ।
ਹਾਂਜੀ ਹਾਂਜੀ।
ਪੱਛਮ ਵਾਲਾ ਪਾਸਾ ਉਧਰ ਰਹਿ ਗਿਆ, ਲਹਿੰਦੇ ਵਾਲਾ ਪਾਸਾ ਠੀਕ ਹੈ, ਉਹਨੂੰ ਅਸੀਂ ਅੱਜ ਵੀ ਪੱਛਮੀ Punjab ਜਾਂ ਲਹਿੰਦਾ Punjab ਕਹਿੰਦੇ ਹਾਂ।
ਇੱਧਰ ਤੁਹਾਡੀ ਬੋਲੀ ਵਾਲੀ ਪਰਚੀ ਰਹਿ ਗਈ ਹੈ ਜੀ, ਚੱਕੋ।
ਜੀ।
ਬੋਲੀ ਦਾ ਸ਼ਬਦ ਆਇਆ ਜੀ ਘੋਟਣਾ।
ਘੋਟਣਾ।
ਵਿਹੜੇ ਦੇ ਵਿੱਚ ਬਹਿ ਗਈ ਨੀ ਮੈਂ ਰੰਗਲਾ ਚਰਖਾ ਡਾਹ ਕੇ, ਸਿਰ ਤੇ ਸੱਗੀ ਮੱਥੇ ਟਿੱਕਾ ਨੈਣੀ ਸੁਰਮਾ ਪਾ ਕੇ, ਵਿਹੜੇ ਦੇ ਵਿੱਚ ਰੱਖ ਲਿਆ ਘੋਟਣਾ, ਬੱਲੇ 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 ਬੱਲੇ, ਵਿਹੜੇ ਦੇ ਵਿੱਚ ਰੱਖ ਲਿਆ ਘੋਟਣਾ, ਪੋਲੇ ਪੈਰੀ ਪੋਲੇ ਪੈਰੀ ਪੋਲੇ ਪੈਰੀ ਮਾਹੀ ਆਇਆ ਫਿਰ ਹੋਈ ਸ਼ੁਭ ਰਾਤ, ਪੱਖੀ ਨੂੰ ਬੋਰ ਲਵਾ ਦੇ ਚੱਲੂੰਗੀ ਸਾਰੀ ਰਾਤ ਵੇ, ਪੱਖੀ ਨੂੰ ਬੋਰ ਲਵਾ ਦੇ ਚੱਲੂੰਗੀ ਸਾਰੀ ਰਾਤ।
ਵੈਰੀ
ਧੰਨਵਾਦ।
ਬਹੁਤ ਅੱਛਾ ਕੀਤਾ ਤੁਸੀਂ ਵੈਸੇ, ਘੋਟਣੇ ਨੂੰ ਪੱਖੀ ਨਾਲ ਕਿਵੇਂ ਮਤਲਬ ਜੋੜਤਾ, ਕਮਾਲ ਆ ਸਾਡੀਆਂ ਪੰਜਾਬਣਾਂ ਦੀ, ਬਹੁਤ ਅੱਛੀ ਗੱਲ ਹੈ।